ਵਿਆਹ ਐਕਚੁਅਲੀ ਤਾਂ ਹੁੰਦਾ, ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਆ। ਮੇਰੇ ਕੋਲ ਜ਼ਮੀਨ ਸੀਗੀ, ਘਰ-ਬਾਰ ਸੀਗੀ। ਮੇਰੀ ਛੋਟੀ ਸਿਸਟਰ ਸੀਗੀ, ਉਹ ਮੇਰੇ ਨਾਨਕਿਆਂ ਨੇ ਗੋਦ ਲਿੱਤੀ ਹੋਈ ਸੀ ਕਿ ਲਿਖ ਲਿਖਾ ਕੇ ਛੋਟੇ ਹੁੰਦੇ। ਤਾਂ ਜੋ ਮੇਰੇ ਡੈਡ ਦੀ ਪ੍ਰੋਪਰਟੀ ਸੀਗੀ, ਜੋ ਕੁਛ ਸੀ, ਸਾਰਾ ਮੇਰੇ ਨਾਂ 'ਤੇ ਸੀਗਾ। ਜਿਹਦੇ ਵਿੱਚ ਤਿੰਨ ਭੂਆ ਸੀ। ਇੱਕ ਭੂਆ ਨੇ ਲਵ ਮੈਰਿਜ ਕਰਾਈ ਹੋਈ ਸੀ, ਸਮਾਣੇ ਰਹਿੰਦੇ ਸੀਗੇ। ਇੱਕ ਨਿਸਿੰਗ ਦੇ ਵਿੱਚ ਆ ਔਰ ਇੱਕ ਜਰਮਾਣੇ ਦੇ ਵਿੱਚ ਰਹਿੰਦੀ ਹੈ। ਮੇਰਾ ਪਿੰਡ ਜਰਮਾਣਾ ਪੈ ਜਾਂਦਾ ਕਰਨਾਲ ਦੇ ਕੋਲ, ਖਾਰਿਆਂ ਦੀ ਕੁੜੀ ਆ ਮੈਂ। ਤਾਂ ਉੱਥੇ ਹੋ ਜਾਂਦਾ, ਉਹਦੀ ਜਿਹੜੀ ਭੂਆ ਸੀਗੀ, ਉਹਦੇ ਹਸਬੈਂਡ ਦੀ ਡੈਥ ਹੁੰਦੀ, ਉਹਦੇ ਕੋਲ ਬੇਟਾ। ਤਾਂ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਆ, ਜਦੋਂ ਆਪਾਂ ਕਹਿ ਦਿੰਦੇ ਇੱਕ ਬੀਮਾ ਕਰਦੇ ਹਾਂ, ਬੀਮੇ ਦੇ ਟਾਈਮ ਦੇ ਵਿੱਚ ਮੇਰੀ ਭੂਆ ਨੇ ਇੱਦਾਂ ਕਰਿਆ ਸੀ, ਸਾਨੂੰ ਦੋਨੋਂ ਭੈਣਾਂ ਨੂੰ ਲੈ ਕੇ ਤਾਂ ਫੋਟੋ ਕਰਾਈ ਸੀਗੀ ਕਿ ਮੈਂ ਇਹਦੀ ਜਨਾਨੀ ਆ, ਸੱਕੀ ਭੈਣ ਨੇ। ਤਾਂ ਜ਼ਮੀਨ ਪਿੱਛੇ ਦੇਖ ਲਓ, ਅੱਜ ਤੱਕ ਤਾਂ ਬੰਦੇ ਹੀ ਮਾਰ ਦਿੰਦੇ ਆ। ਮੈਂ ਤਾਂ ਹੁਣ ਵੀ ਪਿੰਡ ਦੇ ਵਿੱਚ ਜਾਂਦੇ, ਮੈਨੂੰ ਮਾਰਨ ਤੱਕ ਪੈਂਦੇ ਆ ਕਿ ਹਾਂ ਜ਼ਮੀਨ ਦਾ ਹਿੱਸਾ ਲੈਣਾ ਗੀ। ਤਾਂ ਉਹਨਾਂ ਨੇ ਇੱਕ ਮੈਨੂੰ ਵਿਆਹ ਹੀ ਨਹੀਂ ਕੀਤਾ ਸੀਗਾ, ਮੈਨੂੰ ਇੱਕ ਵੇਚਿਆ ਗਿਆ ਸੀਗਾ। ਇੱਕ 13-14 ਸਾਲ ਦੀ ਉਮਰ 'ਤੇ ਕੁੜੀ ਬਹੁਤ ਦੁੱਖ ਦੇਖਦੀ ਆ ਰਹੀ ਆ। ਹੁਣ ਤੁਸੀਂ ਕੁੜੀ ਨੂੰ ਇੰਨਾ ਕੁ ਮਜਬੂਰ ਕਰ ਰਹੇ ਹੋ ਕਿ ਕੁੜੀ ਆਪਦਾ ਸਭ ਕੁਛ ਆਪਾ ਕਾਪਾ ਕੁਛ ਵੀ ਕਰੇ। ਹੁਣ ਮੈਂ ਤਾਂ ਸੋਚਦੀ ਜੋ ਹੋਊਗਾ ਦੇਖੀ ਜਾਊਗਾ, ਜਾਂ ਤਾਂ ਮੈਂ ਰਹੂੰਗੀ ਜਾਂ ਉਹ ਰਹੂਗਾ।
ਤੁਹਾਡੇ ਫਾਦਰ ਸਾਹਿਬ ਦੀ ਡੈਥ ਕਿਵੇਂ ਹੋਈ?
ਮੇਰੇ ਫਾਦਰ ਸਾਹਿਬ ਟਰਾਲਾ ਚਲਾਉਂਦੇ ਸੀਗੇ, ਉਹਨਾਂ ਦੀ ਇੱਕ ਐਕਸੀਡੈਂਟ ਦੇ ਵਿੱਚ ਡੈਥ ਹੋਈ ਸੀਗੀ।
ਜੇ ਅੱਜ ਫਾਦਰ ਸਾਹਿਬ ਨਾਲ ਹੁੰਦੇ ਤਾਂ ਉਹ ਕੀ ਫੀਲ ਕਰਦੇ?
ਉਹ ਫੀਲ ਸ਼ਾਇਦ ਇੱਥੋਂ ਤੱਕ ਨੌਬਤ ਨਾ ਆਉਂਦੀ ਫਿਰ,
ਹੂੰ। ਇੱਕ
ਕਿਉਂਕਿ ਮੈਂ ਆਪਣੇ ਇੱਕ ਫਾਦਰ ਸਾਹਿਬ ਦੀ, ਉਹਨਾਂ ਨੇ ਇੱਕ ਮੈਨੂੰ ਬੇਟੀ ਨਹੀਂ ਪੁੱਤਾਂ ਵਾਂਗੂ ਪਾਲਿਆ ਹੋਇਆ ਸੀਗਾ।
ਹੂੰ।
ਇੱਕ ਕੁੜੀ ਨੂੰ ਜਦੋਂ ਇੱਕ ਪੁੱਤਾਂ ਵਾਂਗੂ ਪਾਲਦੇ ਆ ਨਾ, ਤਾਂ ਕੁੜੀ ਨੂੰ ਬਹੁਤ ਮਾਣ ਹੁੰਦਾ।
ਅੱਜ ਫਾਦਰ ਸਾਹਿਬ ਨਹੀਂ ਹੈਗੇ ਨਾਲ, ਕਿੱਦਾਂ ਦਾ ਲੱਗਦਾ?
ਦੁੱਖ ਲੱਗਦਾ, ਕਈ ਵਾਰ ਰੋਣਾ ਵੀ ਆਉਂਦਾ ਕਿ ਫਾਦਰ ਸਾਹਿਬ ਨਹੀਂ ਹੈਗੇ। ਸ਼ਾਇਦ ਅਗਰ ਜੇ ਮੇਰੇ ਫਾਦਰ ਸਾਹਿਬ ਹੁੰਦੇ, ਮੈਂ ਤਾਂ ਸਾਹਮਣੇ ਜਾ ਕੇ ਮੂਹਰੇ ਰੱਖ ਦਿੰਦੀ ਕਿ ਹਾਂ ਕਿ ਡੈਡ ਇੱਦਾਂ ਕਰਕੇ ਗੱਲ ਆ। ਮੈਨੂੰ ਪਤਾ ਮੇਰੇ ਫਾਦਰ ਸਾਹਿਬ ਨੇ ਕਦੇ ਮੇਰੀ ਗੱਲ ਨਹੀਂ ਮੋੜਨੀ ਸੀਗੀ। ਚੁਣੌਤੀਆਂ ਦੇ ਰਹੀਆਂ ਤਾਂ ਹੀ ਸਾਹਮਣਾ ਕਰ ਰਹੀ ਹਾਂ।
ਹੂੰ।
100 ਕੁੱਤੇ ਭੌਂਕਦੇ, ਕਿਹਦਾ ਕਿਹਦਾ ਮੂੰਹ ਫੜੋਗੇ?
ਹੂੰ।
ਕਿਉਂ ਡਰਾਂ ਮੈਂ ਕਿਸੇ ਤੋਂ? ਕੋਈ ਮੈਨੂੰ ਘਰ ਬੈਠੇ ਨੂੰ ਖਾਣ ਨੂੰ ਦੇ ਰਿਹਾ। ਸਹੀ ਨਹੀਂ ਹੈ, ਫਿਰ ਅਗਲੇ ਬੰਦੇ ਨੂੰ ਤੁਸੀਂ ਸਹੀ ਰੱਖੋ।
ਹੂੰ।
ਕਿੰਨੀਆਂ ਕੁ ਕੁੜੀਆਂ ਨਾਲ ਗਲਤ ਕਰੂਗਾ? ਹਜੇ ਵੀ ਮੈਨੂੰ ਇੱਕ ਗੱਲ ਪਤਾ ਲੱਗ ਰਹੀ ਆ, ਦੋ ਦੁਬਈ ਦੇ ਵਿੱਚ ਕੁੜੀਆਂ ਨੇ, ਉਹ ਡਾਂਸ ਬਾਰ ਦਾ ਕੰਮ ਕਰ ਰਹੀਆਂ ਨੇ ਉੱਥੇ, ਉਹਨਾਂ ਨਾਲ ਗੱਲ ਕਰ ਰਿਹਾ ਉੱਥੇ। ਕਿੰਨੀਆਂ ਕੁ ਕੁੜੀਆਂ ਨਾਲ ਗੱਲ ਕਰੂਗਾ? ਅਤੇ ਇੱਕ ਉਹਨੇ ਟੈਟੂ ਬਣਵਾਇਆ ਹੋਇਆ ਉਹਦੀ ਸਹੇਲੀ ਦਾ, ਸ਼ਾਇਦ ਉਹਦੇ ਨਾਲ ਹੁਣ ਦੁਬਾਰਾ ਲਿੰਕ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰ ਰਿਹਾ। ਉਹਨੇ ਇੱਕ ਰੀਲ ਪਾਈ ਹੋਈ ਆ ਇੱਥੇ ਟੈਟੂ ਦੇ ਦੀ ਕਰਕੇ ਕਿ ਉਹ ਕੁੜੀ ਨੂੰ ਯਾਦ ਕਰ ਰਿਹਾ।
ਹੂੰ।
ਅਗਰ ਜੇ ਇੱਦਾਂ ਹੀ ਸੀਗਾ, ਫਿਰ ਮੇਰਾ ਯੂਜ਼ ਕਿਉਂ ਕੀਤਾ? ਮੈਨੂੰ ਕਈ ਕਹਿ ਦਿੰਦੇ ਆ, ਮੈਂ ਪਿਛਲੇ PODCAST ਦੇ ਵਿੱਚ ਦੱਸਿਆ ਸੀਗਾ ਕਿ ਸੁੱਖ ਰੱਤੀ ਜਦੋਂ ਆਇਆ ਸੀਗਾ, ਮੇਰਾ ਅਬੋਰਸ਼ਨ ਕਰਵਾ ਕੇ ਗਿਆ ਸੀ। ਕਈ ਮੁੱਦਾ ਚੱਕ ਰਹੇ ਨੇ, ਕਿਉਂ ਬਈ?
ਹੂੰ। ਹੂੰ।
ਪ੍ਰੈਗਨੈਂਟ ਹੋਣਾ ਕੋਈ ਗਲਤ ਗੱਲ ਆ? ਤੁਸੀਂ ਵੀ ਤਾਂ ਕਿਸੇ ਦੇ ਕੁੱਖੋਂ ਜੰਮੇ ਹੋਏ ਹੋ। ਅਬੋਰਸ਼ਨ ਮੈਂ ਮੰਨਦੀ ਹਾਂ ਬਹੁਤ ਗਲਤ ਆ, ਪਰ ਉਸ ਟਾਈਮ ਕੀ ਕਹਿੰਦੇ ਆ ਕਿ ਉਹਨੇ ਕਰੀ ਮੈਨੂੰ ਇੱਦਾਂ ਦਾ ਦਿੱਤਾ ਸੀਗਾ ਕਿ ਨਹੀਂ, ਮੈਰਿਜ ਤੋਂ ਬਾਅਦ ਤੂੰ ਬਾਹਰ ਜਾਣਾ, ਬਾਹਰ ਜਾ ਕੇ ਦੇਖਾਂ।
ਹੂੰ। ਕਈ ਵਾਰ ਮਤਲਬ ਵਿਆਹ ਕਦੇ।
ਕਿਸਮਤ ਹੁਣ ਕਿਸਮਤ ਕਰਕੇ ਹੀ ਇੱਦਾਂ ਕੁਛ ਹੋ ਰਿਹਾ।
ਹੂੰ।
ਕੁਛ ਨਾਲ ਦੀਆਂ ਰਹਿ ਕੇ ਕਰ ਜਾਂਦੀਆਂ ਪਿੱਠ ਪਿੱਛੇ ਵਾਰ। ਹੁਣ ਜਿੱਦਾਂ ਕਹਿ ਦਿੰਦੇ ਆ, ਹੁਣ ਮੇਰੀ ਆਦਤ ਆ, ਹੁਣ ਮੈਨੂੰ ਜਿੱਦਾਂ ਉਹਨੇ ਤਨੂ ਨੇ ਨੰਬਰ ਪਾਏ ਹੋਏ ਆ, ਮੈਨੂੰ ਕੋਲ ਸਾਰੇ ਆ, ਆਪਾਂ ਸਾਰਿਆਂ ਨੂੰ ਕਹਿ ਦਿੰਦੇ ਹਾਂ ਹਾਂਜੀ ਵੀਰੇ, ਅਗਲਾ ਕੁਛ ਬੋਲਦਾ ਚੁੱਪ ਹੋ ਜਾਈਦਾ ਕਿ ਵੀਰੇ ਠੀਕ ਆ, ਤੁਸੀਂ ਸਹੀ ਹੋ, ਅਸੀਂ ਗਲਤ ਆ।
ਹੂੰ। ਹੂੰ। ਹੂੰ।
ਤੁਸੀਂ ਸੁਖਰਤੀਆ ਦੀ ਮਦਰ ਦਾ ਨੰਬਰ, ਸਿਸਟਰ ਦਾ ਨੰਬਰ ਵੀ ਪਾਇਆ?
ਕੀ ਕਰਦੀ ਜਦੋਂ ਉਹਨਾਂ ਦੀ ਪੂਰੀ ਫੈਮਿਲੀ ਨਾਲ ਉਹਨਾਂ ਦੇ ਜਦੋਂ ਆ ਗੱਲ ਹੋਈ ਸੀਗੀ, ਉਹਨਾਂ ਦੇ ਮਾਮਾ ਸਾਹਿਬ ਨੂੰ ਕਾਲ ਕੀਤਾ ਸੀ, ਸਿਸਟਰ ਨੂੰ ਕਾਲ ਕੀਤਾ ਸੀ, ਮੇਰੇ ਕੋਲ ਰਿਕਾਰਡਿੰਗ ਆ ਕਿ ਦੀ ਅਗਰ ਕੋਈ ਵੀ ਗੱਲ ਆ ਪ੍ਰੀਤ ਨੂੰ ਕਹੋ, ਉਹਦਾ ਨਾਮ, ਘਰ ਦਾ ਨਾਮ ਪ੍ਰੀਤ ਆ, ਰੀਅਲ ਨਾਮ ਹੈਗਾ ਸੁਖਪ੍ਰੀਤ ਸਿੰਘ। ਤਾਂ ਮੈਂ ਕਿਹਾ ਦੀਦੀ ਪ੍ਰੀਤ ਨੂੰ ਕਹੋ ਕਿ ਜੇ ਕੋਈ ਵੀ ਗੱਲ ਆ ਬਹਿ ਕੇ ਨਿਬੇੜ ਲਵੇ, ਮੈਂ ਨਹੀਂ ਚਾਹੁੰਦੀ ਕਿ ਉਹਦੀ ਵੀ ਲਾਈਫ ਖਰਾਬ ਹੋਵੇ ਔਰ ਮੇਰੀ ਵੀ ਹੋਵੇ। ਕਹਿੰਦੀ ਠੀਕ ਆ ਜੀ। ਉਸ ਤੋਂ ਬਾਅਦ ਉਹਦੀ ਭੈਣ ਨੇ ਕਾਲ ਚੱਕਣਾ ਬੰਦ ਕਰਤਾ, ਉਹਦੀ ਮਦਰ ਨੇ ਫੋਨ ਚੱਕਣਾ ਬੰਦ ਕਰਤਾ, ਇੱਥੋਂ ਤੱਕ ਕਿ ਉਹਦੇ ਮਾਮੇ ਨੇ ਵੀ ਕਾਲ ਚੱਕਣਾ ਬੰਦ ਕਰਤਾ।